ਕਿੰਨੇ ਕੁ ਫੁੱਟ ਉਚਾਈ ਤੇ ਚੱਲਦਾ ਆਇਆ ਜਾਦੂ ਦੇ ਨਾਲ ਜੋ ਧੂਬੜੀ ਨੇ ਜਾਦੂ ਟੂਣਾ ਕੀਤਾ ਸੀਗਾ?
ਹਾਂਜੀ, ਇਹ ਪਿੱਪਲ ਦਾ ਦਰਖਤ ਜੀ ਇੱਥੇ ਤਕਰੀਬਨ ਧਰਤੀ ਤੋਂ 32 ਫੁੱਟ ਉੱਚਾ ਖੜ੍ਹਾ ਹੈ ਤੇ ਧੋਬਣ ਜਿਹੜੀ ਧੋਬੜੀ ਸੀ, ਉਹਦੇ ਉੱਪਰ ਬੈਠ ਕੇ ਆਈ ਸੀ ਅਤੇ ਗੁਰੂ ਸਾਹਿਬ ਉੱਤੇ ਉਹ ਸੁੱਟਣਾ ਚਾਹੁੰਦੀ ਸੀ। ਧੋਬਣ ਸੀ ਜੀ। ਇਹ ਬ੍ਰਹਮਪੁੱਤਰ ਦਰਿਆ ਤੋਂ ਪਾਰ ਰਹਿੰਦੀ ਸੀ। ਜੀ। ਕੋਈ ਕਾਫੀ ਦੂਰ ਸੀ ਇਹ। ਜੀ। ਬ੍ਰਹਮਪੁੱਤਰ ਦਰਿਆ ਵਗ ਰਿਹਾ ਹੁਣ ਵੀ। ਜੀ। ਅਸੀਂ ਵੇਖ ਸਕਦੇ ਹਾਂ। ਜੀ। ਤੇ ਉਹਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਰਾਜੇ ਨੇ ਮੈਥੋਂ ਪੁੱਛੇ ਬਗੈਰ ਹੀ ਜੀ। ਔਰੰਗਜ਼ੇਬ ਦੀਆਂ ਫੌਜਾਂ ਨਾਲ ਸਮਝੌਤਾ ਕਰ ਲਿਆ ਹੈ, ਜੀ। ਤਾਂ ਉਹਨੂੰ ਬੜਾ ਗੁੱਸਾ ਹੋਇਆ। ਜੀ। ਤਾਂ ਉਸ ਨੇ ਦਰਿਆ ਦੇ ਦੂਜੇ ਕੰਢੇ ਤੋਂ ਇੱਕ ਬਹੁਤ ਵੱਡਾ ਪੱਥਰ ਚੁੱਕ ਕੇ ਜੀ। ਗੁਰੂ ਸਾਹਿਬ ਉੱਤੇ ਸਿੱਟਣ ਦੀ ਕੋਸ਼ਿਸ਼ ਕੀਤੀ।
ਜੀ। ਅੱਛਾ।
ਜੂਆਂ ਫਿਰ ਜੜ੍ਹਾਂ ਥੱਲੇ ਵੱਧ ਗਈਆਂ ਨਾ।
ਅੱਛਾ ਜੀ।
ਇੱਥੇ ਰੋਕਦਾ।
ਮੈਂ ਭੁਪਿੰਦਰ ਸਿੰਘ ਭਾਗੋਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ, ਗੁਰਦੁਆਰਾ ਧੂਬੜੀ ਸਾਹਿਬ ਸਥਾਨ ਅਸਾਮ ਦੇ ਵਿੱਚ। ਸੋ ਸਿੱਖ ਧਰਮ ਦੇ ਨਾਲ ਮਾਨਵਤਾ ਨੂੰ ਸਿੱਧੇ ਰਸਤੇ ਪਾਉਣ ਦੇ ਸਬੰਧ ਦੇ ਵਿੱਚ ਇੱਥੇ ਦੋ ਪਾਤਸ਼ਾਹੀਆਂ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੀ ਅਸਾਮ ਦੀ ਯਾਤਰਾ ਵਿੱਚ ਇਸ ਸਥਾਨ ਨੂੰ ਪਵਿੱਤਰ ਕੀਤਾ। ਸੋ ਸਾਡੇ ਨਾਲ ਮੌਜੂਦ ਰਹਿਣਗੇ ਪ੍ਰਿੰਸੀਪਲ ਜਰਨੈਲ ਸਿੰਘ ਜੀ, ਜੋ ਚੰਦ ਮਿੰਟਾਂ ਲਈ ਇਸ ਜੋ ਤੁਸੀਂ ਸਾਡੇ ਬਿਲਕੁਲ ਬੈਕ ਸਾਈਡ ਜੋ ਪਿੱਪਲ ਦਾ ਜੋ ਟਰੀ ਹੈ, ਆਪਣੇ ਇਤਿਹਾਸ ਦੇ ਵਿੱਚ ਆਪਾਂ ਇੱਕ ਮਿੱਥਾਂ ਦੇ ਵਿੱਚ ਵੀ ਆਪਾਂ ਕਈ ਵਾਰੀ ਦੂਜੇ ਧਰਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਪਿੱਪਲ ਨੂੰ ਬ੍ਰਹਮਾ ਵੀ ਕਿਹਾ ਗਿਆ ਹੈ। ਸੋ ਉਹ ਜੋ ਪਿੱਪਲ ਹੈ ਉਹ ਮੌਜੂਦ ਹੈ। ਸੋ ਉਸ ਸਾਰੀ ਜੋ ਇਤਿਹਾਸ ਹੈ, ਸਟੋਰੀ ਹੈ ਪਿੱਪਲ ਦੀ, ਉਸ ਦੇ ਬਾਰੇ ਵਿਚਾਰ ਚਰਚਾ ਦੇ ਵਿੱਚ ਮੇਰੇ ਨਾਲ ਸ਼ਾਮਲ ਹੋਣਗੇ ਸਰਦਾਰ ਬਹਾਦਰ ਪ੍ਰਿੰਸੀਪਲ ਜਰਨੈਲ ਸਿੰਘ ਜੀ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅੱਜ ਆਪਾਂ ਸਾਰੇ ਪੰਜਾਬ ਤੋਂ ਲਗਭਗ 1000 ਤੋਂ ਉੱਪਰ ਕਿਲੋਮੀਟਰ ਆਪਾਂ ਸਫ਼ਰ ਕਰਕੇ, ਤੈਅ ਕਰਕੇ ਇਸ ਪਵਿੱਤਰ ਸਥਾਨ ਤੇ ਪਹੁੰਚੇ ਹਾਂ। ਨਤਮਸਤਕ ਸੰਗਤ ਹੋ ਰਹੀ ਹੈ। ਸੋ ਇਸ ਪਵਿੱਤਰ ਸਥਾਨ ਦੇ ਬਾਰੇ ਜੋ ਸਾਡੇ ਦਰਸ਼ਕ ਹੈ ਤੁਹਾਨੂੰ ਦੇਖਦੇ ਆ, ਉਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਦਿਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅਸੀਂ ਮਿਤੀ 19/2/25 ਨੂੰ ਪੰਜਾਬ ਤੋਂ ਸੰਗਤ ਜਿਹੜੀ ਹੈ ਅੱਜ ਇੱਥੇ 25/2/25 ਨੂੰ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਵਿਖੇ ਪਹੁੰਚੇ ਹਾਂ ਅਤੇ ਇਸ ਦੇ ਇਤਿਹਾਸ ਬਾਰੇ ਗੱਲਬਾਤ ਕਰਦੇ ਹਾਂ, ਜੋ ਕਿ ਸਿੱਖ ਇਤਿਹਾਸ ਵਿੱਚ ਸਾਡੇ ਗੁਰੂਆਂ ਨਾਲ ਸੰਬੰਧਿਤ ਹੈ। ਇਸ ਸਥਾਨ 'ਤੇ ਪਹਿਲਾਂ ਗੁਰੂ ਨਾਨਕ ਦੇਵ ਜੀ ਪਧਾਰੇ ਸਨ ਅਤੇ ਭਾਈ ਬਾਲਾ ਅਤੇ ਮਰਦਾਨਾ ਉਹਨਾਂ ਦੇ ਨਾਲ ਸੀ ਅਤੇ ਉਹਨਾਂ ਨੇ ਇੱਥੇ ਲੋਕਾਂ ਨੂੰ, ਲੁਕਾਈ ਨੂੰ ਸਿੱਧੇ ਰਸਤੇ ਪਾਉਣ ਲਈ ਦਰਸ਼ਨ ਦਿੱਤੇ ਸਨ ਅਤੇ ਫਿਰ ਅਗਲੀ ਯਾਤਰਾ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ 'ਤੇ ਪਹੁੰਚੇ 1670 ਈਸਵੀ ਵਿੱਚ ਸਨ ਸੀ, ਜਦੋਂ ਕਿ ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਸੀ ਅਤੇ ਅਸਾਮ ਦੇ ਰਾਜੇ ਨਾਲ ਉਹਦੀ ਜਿਹੜੀ ਆ ਲੜਾਈ ਹੋਣੀ ਸੀ।
ਜੀ। ਜੀ। ਜੀ।
ਇਸ ਕਰਕੇ ਉਹਨੇ ਆਪਣੇ ਅਹਿਲਕਾਰ ਰਾਜਾ ਰਾਮ ਰਾਏ ਨੂੰ
ਜੀ।
ਇੱਥੇ ਸੁਲ੍ਹਾ ਸਫਾਈ ਕਰਨ ਲਈ ਜਾਂ ਜੰਗ ਕਰਨ ਲਈ ਆਪਣੀਆਂ ਫੌਜਾਂ ਦੇ ਕੇ ਭੇਜਣਾ ਸੀ।
ਜੀ।
ਰਾਜਾ ਰਾਮ ਰਾਏ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਗੀ ਸੀ ਅਤੇ ਉਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਨਾਲ ਚੱਲੋ ਅਤੇ ਸਾਡੀ ਸੁਲ੍ਹਾ ਸਫਾਈ ਕਰਾ ਦੇਵੋ ਔਰੰਗਜ਼ੇਬ ਦੀ ਅਤੇ ਅਸਾਮ ਦੇ ਰਾਜੇ ਦੀ, ਤਾਂ ਕਿ ਖੂਨ ਖਰਾਬਾ ਨਾ ਹੋਵੇ ਅਤੇ ਲੁਕਾਈ ਇਸ ਭਿਅੰਕੜ ਭੀੜ ਤੋਂ ਬਚ ਜਾਵੇ।
ਜੀ। ਅੱਛਾ ਜੀ। ਜੀ।
ਇਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਬੇਨਤੀ ਮੰਨ ਕੇ ਇਸ ਸਥਾਨ 'ਤੇ ਰਾਜਾ ਰਾਮ ਰਾਏ ਨਾਲ ਅਤੇ ਫੌਜਾਂ ਨਾਲ ਪਹੁੰਚੇ।
ਜੀ। ਜੀ।
ਇੱਥੇ ਆ ਕੇ ਗੁਰੂ ਸਾਹਿਬ ਨੇ ਇੱਕ ਉੱਚਾ ਟਿੱਲਾ ਜਿਹੜਾ ਸੀ ਬ੍ਰਹਮਪੁੱਤਰ ਦਰਿਆ ਦੇ ਕੰਢੇ 'ਤੇ ਬਣਾ ਕੇ ਉੱਥੇ ਆਪਣਾ ਤਪ ਕਰਨਾ ਸ਼ੁਰੂ ਕੀਤਾ।
ਜੀ। ਜੀ।
ਅਤੇ ਰਾਜੇ ਰਾਮ ਰਾਏ ਨੇ ਅਤੇ ਅਸਾਮ ਦੇ ਰਾਜੇ ਨਾਲ ਮਿਲ ਕੇ ਉਹਨਾਂ ਜਿਹੜੀ ਗੱਲਬਾਤ ਕਰਕੇ ਲੜਾਈ ਸੁਲ੍ਹਾ ਸਫਾਈ ਕਰਾ ਦਿੱਤੀ ਅਤੇ ਜੰਗ ਟਲ ਗਿਆ।
ਜੀ। ਜੀ।
ਇਸ ਸਥਾਨ 'ਤੇ ਗੁਰੂ ਸਾਹਿਬ ਆਪਣਾ ਪ੍ਰਚਾਰ, ਸਿੱਖੀ ਦਾ ਧਰਮ ਪ੍ਰਚਾਰ ਕਰਦੇ ਰਹੇ।
ਜੀ।
ਅਤੇ ਇਸ ਪ੍ਰਕਾਰ ਇੱਥੋਂ ਇੱਕ ਬ੍ਰਹਮਪੁੱਤਰ ਦੇ ਦਰਿਆ ਦੇ ਦੂਜੇ ਕੰਢੇ ਇੱਕ ਜੋ ਜਾਦੂਗਰਨੀ ਸੀਗੀ ਧੋਬੜੀ, ਉਹ ਇੱਥੇ ਗੁਰੂ ਸਾਹਿਬ ਨੂੰ ਬੈਠ ਕੇ ਵੇਖਿਆ, ਬੈਠੇ ਵੇਖ ਕੇ ਖੁਸ਼ ਨਾ ਹੋਈ ਅਤੇ ਉਸ ਨੇ ਕਿਹਾ ਵੀ ਗੁਰੂ ਸਾਹਿਬ ਸਾਡਾ ਸਥਾਨ ਮੱਲ ਲੈਣਗੇ, ਕਿਉਂਕਿ ਇੱਥੇ ਉਸ ਦਾ ਜਿਹੜਾ ਹੈ ਜਾਦੂਗਰ ਜਾਦੂ ਚੱਲਦਾ ਸੀ, ਲੋਕਾਂ ਨੂੰ ਜਾਦੂ ਕਰਕੇ ਉਹ ਲੁੱਟ ਲੈਂਦੀ ਸੀ।
ਜੀ। ਜੀ। ਜੀ।
ਇਸ ਕਰਕੇ ਉਹਨੇ ਗੁਰੂ ਸਾਹਿਬ ਨੂੰ ਇੱਥੋਂ ਉਖੇੜਨ ਲਈ ਉਹਨਾਂ ਉੱਤੇ ਪਹਿਲਾਂ ਇੱਕ ਪੱਥਰ ਦਾ ਵਾਰ ਕੀਤਾ।
ਜੀ। ਜੀ।
ਉਹ ਪੱਥਰ ਬਹੁਤ ਵੱਡਾ ਹੈ, ਪਰ ਗੁਰੂ ਸਾਹਿਬ ਨੇ ਆਪਣੀ ਸ਼ਕਤੀ ਨਾਲ, ਭਗਤੀ ਨਾਲ ਉਸ ਪੱਥਰ ਨੂੰ ਰੋਕ ਦਿੱਤਾ ਅਤੇ ਉਹ ਪੱਥਰ ਅੱਧਾ ਧਰਤੀ 'ਚ ਦੱਬਿਆ ਗਿਆ, ਅੱਧਾ ਉੱਪਰ ਅਜੇ ਉਵੇਂ ਖੜ੍ਹਾ ਹੈ ਅਤੇ ਉਹ ਟੇਢਾ ਹੈ ਬਿਲਕੁਲ, 45 ਡਿਗਰੀ ਕੋਣ ਉੱਤੇ ਖੜ੍ਹਾ ਹੈ।
ਹਾਂਜੀ। ਜੀ। ਅੱਛਾ ਜੀ।
ਇਸ ਕਰਕੇ ਪੱਥਰ ਥੱਲੇ ਨਹੀਂ ਡਿੱਗ ਸਕਿਆ।
ਜੀ। ਸੌਰੀ, ਪੱਥਰ ਹੈ ਜਿਹੜਾ ਮੇਰਾ ਖਿਆਲ ਹੈ ਧੋਬਣ ਨੇ ਪਹਿਲਾਂ ਸੁੱਟਿਆ ਸੀਗਾ, ਹਾਂਜੀ?
ਹਾਂਜੀ, ਹਾਂਜੀ।
ਹਾਂ, ਦੱਸਿਓ ਮਾੜਾ ਜਿਹਾ।
ਹਾਂਜੀ, ਇਤਿਹਾਸਕ ਪੱਥਰ ਹੈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ 1770 ਈਸਵੀ ਵਿੱਚ ਇੱਥੇ ਅਸਾਮ ਵਿਖੇ ਤੇ ਰਾਜਾ ਰਾਮ ਰਾਏ ਦੀ ਬੇਨਤੀ ਕਰਨ 'ਤੇ ਪਹੁੰਚੇ ਸਨ, ਤਾਂ ਜਿਹੜਾ ਅਸਾਮ ਦਾ ਰਾਜਾ ਸੀਗਾ, ਉਹਦੀ ਅਤੇ ਔਰੰਗਜ਼ੇਬ ਦੀਆਂ ਫੌਜਾਂ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਮਝੌਤਾ ਕਰਾ ਦਿੱਤਾ ਸੀ।
ਜੀ। ਜੀ।
ਤਾਂ ਉਸ ਵਕਤ ਜਿਹੜੀ ਇੱਕ ਧੋਬਨ ਸੀ, ਇਹ ਬ੍ਰਹਮਪੁੱਤਰ ਦਰਿਆ ਤੋਂ ਪਾਰ ਰਹਿੰਦੀ ਸੀ।
ਜੀ। ਜੀ।
ਕੋਈ ਕਾਫੀ ਦੂਰ ਸੀ ਇਹ।
ਜੀ।
ਬ੍ਰਹਮਪੁੱਤਰ ਦਰਿਆ ਵਗ ਰਿਹਾ ਹੁਣ ਵੀ, ਅਸੀਂ ਵੇਖ ਸਕਦੇ ਹਾਂ।
ਜੀ। ਜੀ।
ਅਤੇ ਉਹਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਰਾਜੇ ਨੇ ਮੈਥੋਂ ਪੁੱਛੇ ਬਗੈਰ ਹੀ ਔਰੰਗਜ਼ੇਬ ਦੀਆਂ ਫੌਜਾਂ ਨਾਲ ਸਮਝੌਤਾ ਕਰ ਲਿਆ ਹੈ, ਤਾਂ ਉਹਨੂੰ ਬੜਾ ਗੁੱਸਾ ਹੋਇਆ।
ਜੀ। ਜੀ। ਜੀ।
ਤਾਂ ਉਸ ਨੇ ਦਰਿਆ ਦੇ ਦੂਜੇ ਕੰਢੇ ਤੋਂ ਇੱਕ ਬਹੁਤ ਵੱਡਾ ਪੱਥਰ ਚੁੱਕ ਕੇ ਗੁਰੂ ਸਾਹਿਬ ਉੱਤੇ ਸਿੱਟਣ ਦੀ ਕੋਸ਼ਿਸ਼ ਕੀਤੀ।
ਜੀ। ਜੀ। ਜੀ।
ਤਾਂ ਗੁਰੂ ਸਾਹਿਬ ਨੇ ਉਹ ਪੱਥਰ ਰਸਤੇ ਵਿੱਚ ਹੀ ਪਾਸੇ ਰੋਕ ਦਿੱਤਾ।
ਜੀ।
ਉਹ ਪੱਥਰ ਅੱਜ ਵੀ ਅਸੀਂ ਦੇਖ ਸਕਦੇ ਹਾਂ, ਇਤਿਹਾਸਕ ਪੱਥਰ। ਅੱਧਾ ਉਹ ਧਰਤੀ 'ਤੇ ਨੱਪਿਆ ਹੋਇਆ ਹੈ ਅਤੇ ਅੱਧਾ ਉੱਪਰ 45 ਡਿਗਰੀ ਐਂਗਲ 'ਤੇ ਖੜ੍ਹਾ ਹੈ।
ਜੀ। ਜੀ।
ਅਤੇ ਇਸ ਪੱਥਰ ਦੇ ਬਾਅਦ ਇਹ ਇਤਿਹਾਸ ਹੈ ਕਿ ਅੰਗਰੇਜ਼ ਜਦੋਂ ਇੱਥੇ ਆਏ ਅੰਗਰੇਜ਼, ਉਹਨਾਂ ਨੇ ਪੱਥਰ ਨੂੰ ਕੱਟ ਕੇ ਇੱਥੇ ਇਹ ਬਾਜ਼ਾਰ ਵਸਾਉਣਾ ਚਾਹਿਆ, ਪਰ ਪੱਥਰ ਵਿੱਚੋਂ ਖੂਨ ਨਿਕਲਿਆ, ਜਿਸ ਕਰਕੇ ਅੰਗਰੇਜ਼ਾਂ ਨੇ ਉਹ ਪੱਥਰ ਨੂੰ ਸ਼ਕਤੀ ਵਾਲਾ ਮੰਨ ਕੇ ਗੁਰੂ ਸਾਹਿਬ ਦੀ ਮਤਲਬ ਹੱਥ ਛੂਹ ਪ੍ਰਾਪਤ ਕਰਕੇ ਉਸ ਪੱਥਰ ਨੂੰ ਉੱਥੇ ਹੀ ਰਹਿਣ ਦਿੱਤਾ।
ਜੀ। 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 ਜੀ।
ਅਤੇ ਉਹਦੀ ਪੂਜਾ ਉੱਥੇ ਮਤਲਬ ਸੰਗਤਾਂ ਵੇਖ ਸਕਦੀਆਂ ਹਨ ਅਤੇ ਇਤਿਹਾਸ ਨੂੰ ਪੜ੍ਹ ਸਕਦੀਆਂ ਹਨ।
ਜੀ।
ਇਸ ਦੇ ਨਾਲ ਹੀ ਫਿਰ ਜਾਦੂਗਰਨੀ ਨੇ ਇੱਕ ਪਿੱਪਲ ਦਰਿਆ ਦੇ ਦੂਜੇ ਪਾਸੇ ਬ੍ਰਹਮਪੁੱਤਰ ਦੇ ਪੁੱਟ ਕੇ ਪਿੱਪਲ ਦਾ ਬਹੁਤ ਵੱਡਾ ਰੁੱਖ ਅਤੇ ਉਸ ਦੇ ਉੱਤੇ ਬੈਠ ਕੇ ਗੁਰੂ ਸਾਹਿਬ ਉੱਤੇ ਸਿੱਟਣ ਦੀ ਕੋਸ਼ਿਸ਼ ਕੀਤੀ।
ਅੱਛਾ ਜੀ। ਜੀ।
ਪਰ ਗੁਰੂ ਸਾਹਿਬ ਨੇ ਉਸ ਪਿੱਪਲ ਦੇ ਰੁੱਖ ਨੂੰ ਵੀ ਕਾਫੀ ਉੱਚਾ।
ਕਿੰਨੇ ਕੁ ਫੁੱਟ ਜਿਹੜਾ ਇਹ ਪਿੱਪਲ ਸੀਗਾ ਪ੍ਰਿੰਸੀਪਲ ਸਾਹਿਬ, ਕਿੰਨੇ ਕੁ ਫੁੱਟ ਉਚਾਈ ਤੇ ਚੱਲਦਾ ਆਇਆ ਜਾਦੂ ਦੇ ਨਾਲ ਜੋ ਧੂਬੜੀ ਨੇ ਜਾਦੂ ਟੂਣਾ ਕੀਤਾ ਸੀਗਾ?
ਹਾਂਜੀ, ਇਹ ਪਿੱਪਲ ਦਾ ਦਰਖਤ ਜੀ ਇੱਥੇ ਤਕਰੀਬਨ ਧਰਤੀ ਤੋਂ 32 ਫੁੱਟ ਉੱਚਾ ਖੜ੍ਹਾ ਹੈ ਅਤੇ ਧੋਬਣ ਜਿਹੜੀ ਧੋਬੜੀ ਸੀ ਉਹਦੇ ਉੱਪਰ ਬੈਠ ਕੇ ਆਈ ਸੀ ਅਤੇ ਗੁਰੂ ਸਾਹਿਬ ਉੱਤੇ ਉਹ ਸਿੱਟਣਾ ਚਾਹੁੰਦੀ ਸੀ, ਪਰ ਗੁਰੂ ਸਾਹਿਬ ਨੇ ਪਿੱਪਲ ਨੂੰ 32 ਫੁੱਟ ਉੱਚਾ ਧਰਤੀ ਤੋਂ ਰੋਕ ਦਿੱਤਾ।
ਇਸ ਦਾ ਮਤਲਬ ਇਹ ਹੋਇਆ ਪ੍ਰਿੰਸੀਪਲ ਸਾਹਿਬ ਬਈ ਜਿਹੜੀ ਧੋਬੜੀ ਨੇ ਮਤਲਬ ਆਪਣਾ ਜਾਦੂ ਚਲਾਇਆ ਹੈ, ਵੀ ਉਹਦਾ ਜਾਦੂ ਇੰਨਾ ਕੁ ਚੱਲਿਆ ਵੀ ਉਹ 32 ਕੁ ਫੁੱਟ ਉੱਚਾ ਪਿੱਪਲ ਜਿਹੜਾ ਹੈ ਉਹ ਆਪਣੇ ਜਾਦੂ ਟੂਣੇ ਦੇ ਨਾਲ ਇੱਥੇ ਤੱਕ ਪਹੁੰਚਾ ਸਕੀ, ਇਹੀ ਮਤਲਬ ਹੋਇਆ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਉਹ ਜਾਣੀ ਪਿੱਛੋਂ ਕਾਫੀ ਉੱਪਰ ਲੈ ਕੇ ਆਈ, ਉੱਡਦੀ ਹੋਈ ਉਹਦੇ ਉੱਪਰ ਬੈਠੀ ਹੋਈ ਸੀ ਅਤੇ ਇੱਥੇ ਆ ਕੇ ਜਦੋਂ ਪਿੱਪਲ ਥੱਲੇ ਸਿੱਟਿਆ ਤਾਂ ਗੁਰੂ ਸਾਹਿਬ ਨੇ ਆਪਣੀ ਸ਼ਕਤੀ ਨਾਲ 32 ਫੁੱਟ ਉੱਚਾ ਉਹਨੂੰ ਰੋਕ ਦਿੱਤਾ।
ਰੋਕ ਦਿੱਤਾ।
ਇਸ 'ਤੇ ਧੋਬੜੀ ਜਿਹੜੀ ਆ ਉਹ ਬੜੀ ਪਸ਼ੇਮਾਨ ਹੋਈ ਅਤੇ ਉਹ ਗੁਰੂ ਸਾਹਿਬ ਦੇ ਚਰਨਾਂ ਉੱਤੇ ਢਹਿ ਪਈ ਅਤੇ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗੀ ਕਿ ਮੇਰਾ ਵੀ ਨਾਂ ਦੁਨੀਆ ਉੱਤੇ ਯਾਦ ਰਵੇ। ਸਾਹਿਬ ਨੇ ਉਸ ਨੂੰ ਸਿੱਖਿਆ ਦਿੱਤੀ ਵੀ ਭਾਈ ਇਹ ਜਾਦੂ ਟੂਣੇ ਕਰਨੇ ਛੱਡ ਦਿਓ ਅਤੇ ਅਸਲ ਜਿਹੜਾ ਧਰਮ ਹੈ ਮਨੁੱਖਤਾ ਦਾ ਧਰਮ, ਉਹਨੂੰ ਅਪਣਾਓ ਅਤੇ ਵਾਹਿਗੁਰੂ ਪਰਮਾਤਮਾ ਦੇ ਗੁਣ ਗਾਓ ਤਾਂ ਤੁਹਾਡਾ ਭਲਾ ਹੋ ਸਕਦਾ ਹੈ।
ਮੈਂ ਤੁਹਾਨੂੰ ਮਾੜਾ ਜਿਹਾ ਮੈਂ ਤੁਹਾਨੂੰ ਇੰਟਰਪਟ ਕਰੂੰਗਾ ਪ੍ਰਿੰਸੀਪਲ ਸਾਹਿਬ, ਵੀ ਜਿਸ ਤਰ੍ਹਾਂ ਇਹ ਪਿੱਪਲ ਦੀ ਜਿਹੜੇ ਸਾਡੇ ਦਰਸ਼ਕ ਦੇਖਦੇ ਆ ਤੁਹਾਨੂੰ, ਜਿਸ ਚੈਨਲ ਤੇ ਦੇਖ ਰਹੇ ਆ, ਵੀ ਪਿੱਪਲ ਹੈ ਜਿਹੜਾ ਉਹ ਪਿੱਪਲ ਇੱਥੇ ਕਿਵੇਂ ਪਹੁੰਚ ਗਿਆ?
ਹਾਂਜੀ। ਹਾਂਜੀ। ਇੱਥੇ ਉਹ ਜਾਦੂਗਰਨੀ ਆਪਣੀ ਸ਼ਕਤੀ ਨਾਲ ਲੈ ਕੇ ਆਈ ਉਡਾ ਕੇ।
ਅੱਛਾ।
ਬ੍ਰਹਮਪੁੱਤਰ ਦਰਿਆ ਨਾਲ ਹੀ ਵਗ ਰਿਹਾ ਹੈ, ਇਸ ਗੁਰਦੁਆਰਾ ਸਾਹਿਬ ਦੇ ਨਾਲ ਪੂਰਬ ਵਾਲੇ ਪਾਸੇ ਵਗ ਰਿਹਾ ਹੈ।
ਹਾਂਜੀ ਹਾਂ ਹਾਂਜੀ। ਹਾਂਜੀ।
ਉਹ ਬ੍ਰਹਮਪੁੱਤਰ ਦਰਿਆ ਦੇ ਦੂਜੇ ਕਿਨਾਰੇ ਜਾਦੂਗਰਨੀ ਕਿਸੇ ਸ਼ਹਿਰ ਵਿੱਚ ਰਹਿੰਦੀ ਸੀ, ਉੱਥੋਂ ਆਪਦੀ ਸ਼ਕਤੀ ਨਾਲ ਉਡਾ ਕੇ ਲੈ ਕੇ ਇੱਥੇ ਆਈ ਉਹ।
ਅੱਛਾ, ਉੱਥੋਂ ਲੈ ਕੇ ਆਈ, ਉੱਥੋਂ ਲੈ ਕੇ ਆਈ।
ਤਾਂ ਕਿ ਗੁਰੂ ਸਾਹਿਬ ਨੂੰ ਇੱਥੋਂ ਖਦੇੜਿਆ ਜਾ ਸਕੇ।
ਠੀਕ ਹੈ। ਵੀ ਇੱਥੋਂ ਫਿਰ ਪਿੱਪਲ ਦੀ ਸ਼ਕਤੀ ਗੁਰੂ ਸਾਹਿਬ ਨੇ ਖਤਮ ਕਰਤੀ ਵੀ ਗਾਹਾਂ ਨਹੀਂ ਜਾਊਗਾ।
ਖਤਮ ਕਰ ਦਿੱਤੀ। ਅਤੇ ਪਿੱਪਲ ਉੱਥੇ ਹੀ ਖੜ੍ਹਾ ਹੈ।
ਜੀ, ਜੀ।
ਤੇ ਪਿੱਪਲ ਹੁਣ ਉੱਥੇ ਵੱਧ ਫੁੱਲ ਰਿਹਾ ਉੱਪਰ ਨੂੰ, ਹਰਾ ਭਰਾ ਪਿੱਪਲ ਹੈ।
ਹਾਂ, ਸੋ ਸੰਗਤਾਂ ਨੂੰ ਅਸੀਂ ਦਿਖਾ ਵੀ ਰਹੇ ਹਾਂ ਇਹ ਪਿੱਪਲ ਜਿਹੜਾ ਬਿਲਕੁਲ ਸਾਡੇ ਬੈਕ ਸਾਈਡ ਤੇ ਤੁਸੀਂ ਦੇਖਦੇ ਆ, ਆਹ ਬੈਕ ਸਾਈਡ ਤੇ ਜੋ ਪ੍ਰਿੰਸੀਪਲ ਸਾਹਿਬ ਦੇ, ਆਹ ਸਾਡੇ ਬੈਕ ਸਾਈਡ ਤੇ ਉਹ ਪਿੱਪਲ ਬਿਲਕੁਲ ਮੌਜੂਦ ਹੈ।
ਹਾਂਜੀ।
ਹਾਂਜੀ।
ਤਾਂ ਪਿੱਪਲ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਸੰਗਤਾਂ ਇੱਥੇ ਨਤਮਸਤਕ ਕਰਨ ਆਉਂਦੀਆਂ ਹਨ ਅਤੇ ਗੁਰੂ ਸਾਹਿਬ ਦੇ ਨਾਲ ਧੰਨਵਾਦ ਕਰਦੀਆਂ ਹਨ ਅਤੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ।
ਹਾਂਜੀ।
ਅਤੇ ਗੁਰੂ ਸਾਹਿਬ ਦੀਆਂ ਵਰਦਾਨ ਪ੍ਰਾਪਤ ਕਰਦੀਆਂ ਹਨ।
ਸੋ ਤੁਹਾਨੂੰ ਸਾਡੇ ਚੈਨਲ ਤੇ ਦੁਨੀਆ ਭਰ ਦੇ ਵਿੱਚ ਸਿੱਖ ਸੰਗਤਾਂ ਜਾਂ ਦਰਸ਼ਕ ਦੇਖਦੇ ਨੇ ਜੋ ਸਿੱਖ ਧਰਮ ਨੂੰ ਪਿਆਰ ਕਰਦੇ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਹਾਂਜੀ, ਅਸੀਂ ਮੈਸੇਜ ਦੇ ਵਿੱਚ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਧ ਸੰਗਤ ਜਿੱਥੇ ਵੀ ਗੁਰੂ ਸਾਹਿਬ ਨਾਲ ਸੰਬੰਧਿਤ ਹੈ, ਗੁਰੂ ਸਾਹਿਬ ਨੂੰ ਮੰਨਦੀ ਹੈ, ਗੁਰਬਾਣੀ ਨੂੰ ਮੰਨਦੀ ਹੈ, ਉਹ ਇੱਥੇ ਆ ਕੇ ਦਰਸ਼ਨ ਜ਼ਰੂਰ ਕਰਨ। ਬਹੁਤ ਸ਼ਾਂਤੀ ਹੈ ਇੱਥੇ ਮਿਲਦੀ, ਗੁਰਦੁਆਰਾ ਬਹੁਤ ਵਧੀਆ ਬਣਿਆ ਹੋਇਆ ਹੈ ਅਤੇ ਸਾਰਾ ਪੂਰਾ ਪ੍ਰਬੰਧ ਸੰਗਤ ਦੇ ਆਉਣ ਜਾਣ ਦਾ ਕੀਤਾ ਜਾਂਦਾ ਹੈ ਅਤੇ ਇੱਥੋਂ ਚੰਗੀਆਂ ਭਾਵਨਾਵਾਂ ਲੈ ਕੇ ਆਪਣੇ ਘਰ ਦੇ ਕਾਰੋਬਾਰ, ਹੋਰ ਸਾਰੇ ਕੰਮ ਜਿਹੜੇ ਆ ਉਹ ਗੁਰੂ ਸਾਹਿਬ ਮਿਹਰ ਕਰਦੇ ਹਨ।
ਸੋ ਬਹੁਤ ਬਹੁਤ ਧੰਨਵਾਦ ਜੀ। ਇੱਕ ਮਿੰਟ, ਸਨ ਸਾਡੇ ਨਾਲ ਸਿੱਖ ਵਿਦਵਾਨ ਪ੍ਰਿੰਸੀਪਲ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਇਸ ਸਥਾਨ ਬਾਰੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ ਹੈ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕਮੈਂਟ ਜ਼ਰੂਰ ਦਿਓ। ਕੈਮਰਾ ਪਰਸਨ ਸਿਕੰਦਰ ਸਿੰਘ ਪੱਲਾ ਦੇ ਨਾਲ ਭੁਪਿੰਦਰ ਸਿੰਘ ਭਾਗੋ ਮਾਜਰਾ। ਤੁਸੀਂ ਦੇਖਦੇ ਰਹੋ Shivalik TV Channel, adjoining New Chandigarh Kurali. ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।